ਪੰਜਾਬ ਭਾਜਪਾ ਦੀ ਵਿਸਥਾਰਤ ਕਾਰਜਕਾਰਨੀ ਦੀ ਮੀਟਿੰਗ ਸੂਬਾ ਪ੍ਰਧਾਨ ਸੁਨੀਲ ਜਾਖੜ ਦੀ ਪ੍ਰਧਾਨਗੀ ਹੇਠ ਲੁਧਿਆਣਾ ਵਿੱਚ ਹੋਈ। ਬੈਠਕ ਵਿੱਚ ਕੇਂਦਰੀ ਮੰਤਰੀ ਭੁਪਿੰਦਰ ਯਾਦਵ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ, ਬੀਜੇਪੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਦੇ ਵੱਡੇ ਆਗੂਆਂ ਸਮੇਤ 3500 ਦੇ ਕਰੀਬ ਵੱਖ-ਵੱਖ ਜ਼ਿਲ੍ਹਾ ਅਤੇ ਇਕਾਈਆਂ ਦੇ ਅਹੁਦੇਦਾਰ ਤੇ ਵਰਕਰ ਸ਼ਾਮਲ ਹੋਏ। ਮੀਟਿੰਗ ਦੌਰਾਨ ਪਾਰਟੀ ਨੂੰ ਸੂਬੇ 'ਚ ਹੋਰ ਮਜ਼ਬੂਤ ਕਰਨ, ਨਗਰ ਨਿਗਮ ਚੋਣਾਂ ਅਤੇ ਆਗਾਮੀ ਵਿਧਾਨ ਸਭਾ ਚੋਣਾਂ ਬਾਰੇ ਵਿਚਾਰ ਚਰਚਾ ਕੀਤੀ ਗਈ। ਮੀਟਿੰਗ ਦੌਰਾਨ ਨਰਿੰਦਰ ਮੋਦੀ ਦੇ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੇ ਧੰਨਵਾਦ ਮਤਾ ਵੀ ਪੇਸ਼ ਕੀਤਾ ਗਿਆ। ਪੰਜਾਬ ਭਾਜਪਾ ਦੀ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਸੁਨੀਲ ਜਾਖੜ ਨੇ ਕਿਹਾ ਕਿ ਜਲੰਧਰ ਪੱਛਮੀ ਵਿਧਾਨ ਸਭਾ ਜ਼ਿਮਨੀ ਚੋਣ ਦੇ ਨਤੀਜੇ ਆ ਰਹੇ ਨੇ। ਉਹਨਾਂ ਕਿਹਾ ਕਿ ਭਾਜਪਾ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਲੰਧਰ ਵਿੱਚ ਬੈਠਣ ਲਈ ਮਜਬੂਰ ਕਰ ਦਿੱਤਾ। ਜਾਖੜ ਨੇ ਕਿਹਾ ਕਿ ਮੁੱਖ ਮੰਤਰੀ ਆਉਣ ਵਾਲੀਆਂ ਉਪ ਚੋਣਾਂ ਦੌਰਾਨ ਵੀ ਇਸੇ ਤਰ੍ਹਾਂ ਸੰਬੰਧਿਤ ਖੇਤਰਾਂ 'ਚ ਘਰ ਲੈਣਗੇ।
ਦੇਖੋ, ਰਿਜ਼ਲਟ ਆਣਾ ਕੱਲ, ਹੁਣ ਤਾਂ ਚੰਦ ਘੰਟਿਆਂ ਦੀ ਗੱਲ ਰਹਿ ਗਈ, ਪਰ ਮੈਂ ਸਮਝਦਾ ਲੋਕਾਂ ਦਾ ਫਤਵਾ ਉਹ ਬਿਲਕੁਲ ਕਲੀਅਰ ਹੋ ਗਿਆ ਵੀ ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਜੀ ਦੇ ਕਰਕੇ ਮੁੱਖ ਮੰਤਰੀ ਜੀ ਨੂੰ 20 ਦਿਨ ਤੋਂ ਜਿਹੜੇ ਜਲੰਧਰ 'ਚ ਬੈਠੇ ਹੈ, that is a moral defeat. Aam Aadmi Party ਵਾਸਤੇ ਮੈਂ ਸਮਝਦਾ ਸ਼ਰਮ ਦਾ ਮੁਕਾਮ ਹੋਣਾ ਚਾਹੀਦਾ ਹੈ। ਨਹੀਂ, ਨਾਰਮਲੀ ਬਾਈ ਇਲੈਕਸ਼ਨ ਦੇ ਅੰਦਰ ਮੁੱਖ ਮੰਤਰੀ ਤਾਂ ਐਵੇਂ ਇੱਕ ਗੈਸਟ ਆਰਟਿਸਟ ਦੇ ਤਰ੍ਹਾਂ ਗੇੜਾ ਜਿਹਾ ਮਾਰ ਕੇ ਆ ਜਾਂਦੇ ਕੋਈ ਉੱਥੇ। ਅੱਜ ਤਾਈਂ ਮੈਂ ਤਾਂ ਇੰਨੇ ਸਾਲ ਹੋ ਗਏ ਰਾਜਨੀਤੀ 'ਚ, ਕਿਤੇ ਮੈਂ ਇਸ ਤਰ੍ਹਾਂ ਮੁੱਖ ਮੰਤਰੀ ਨੂੰ ਕੈਂਪ ਲਾ ਕੇ ਦੇਖਿਆ ਨਹੀਂ। ਤੇ ਨਾਲ ਸਵਾਲ ਆ ਵੀ ਉੱਥੇ ਉੱਠਿਆ ਵੀ ਅੱਜ ਤਾਈਂ ਤਾਂ 4 ਬਾਈ ਇਲੈਕਸ਼ਨ ਹੋਰ ਆਣੇ ਹੈ, ਮੁੱਖ ਮੰਤਰੀ ਜੀ ਕਿੱਥੇ ਕਿੱਥੇ ਬੈਠਣਗੇ?
ਸੁਨੀਲ ਜਾਖੜ ਨੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਪੰਜਾਬ ਦੇ ਲੋਕ ਧਰਮ, ਸੰਵਿਧਾਨ ਅਤੇ ਨਸ਼ਿਆਂ ਦੇ ਨਾਂ ਤੇ ਬਿਆਨਬਾਜ਼ੀ ਕਰਨ ਵਾਲਿਆਂ ਤੋਂ ਬਚਣ। ਉਹਨਾਂ ਕਿਹਾ ਕਿ ਸੂਬੇ ਵਿੱਚ ਅਮਨ ਕਾਨੂੰਨ, ਜੇਲ੍ਹਾਂ ਵਿੱਚੋਂ ਚੱਲ ਰਿਹਾ ਮਾਫੀਆ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਅਜਿਹੇ ਮੁੱਦੇ ਨੇ ਜਿਹੜੇ ਇਸ ਸਰਕਾਰ ਵਿੱਚ ਵੀ ਪਿਛਲੀ ਸਰਕਾਰ ਵਾਂਗ ਹੀ ਬਰਕਰਾਰ ਨੇ। ਉਹਨਾਂ ਕਿਹਾ ਕਿ ਭਾਜਪਾ ਪੰਜਾਬ ਵਿੱਚ ਵਿਰੋਧੀ ਧਿਰ ਦੀ ਭੂਮਿਕਾ ਨਿਭਾਵੇਗੀ, ਕਿਉਂ ਜੋ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਕੱਠੇ ਨੇ।
ਸਾਹਿਬ, ਲੋਕਾਂ ਨੂੰ ਅਸਲ ਚਿਹਰੇ ਪਛਾਣਨੇ ਚਾਹੀਦੇ ਸਾਹਿਬ। ਲੋਕਾਂ ਨੂੰ ਬਾਰ-ਬਾਰ ਠੱਗਿਆ ਗਿਆ, ਬੇਵਕੂਫ ਬਣਾਇਆ ਗਿਆ। There are ਬਹਿਰੂਪੀਏ, ਸ਼ਾਰਲਟਨਸ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਸ ਕਿਸਮ ਦੇ ਬਹਿਰੂਪੀਏ ਹੈ। ਜੇ ਕਦੇ ਧਰਮ ਦੇ ਨਾਮ ਦੇ ਉੱਤੇ ਚੋਗਾ ਪਾ ਕੇ ਕਈਆਂ ਨੇ ਸੰਵਿਧਾਨ ਦੀ ਓਟ ਲੈ ਲਈ ਤੇ ਕਈਆਂ ਨੇ ਡਰੱਗ ਦਾ ਉਹ ਮਿਟਾਉਣ ਵਾਸਤੇ ਵੀ ਅਸੀਂ ਤਾਂ ਸਮਾਜ ਸੇਵੀ ਹਾਂ ਜੀ, ਡਰੱਗ ਮਿਟਾਉਣ ਆਏ ਹਾਂ। ਇਹਨਾਂ ਲੋਕਾਂ ਤੋਂ ਬਚ ਕੇ ਰਹਿਣ। ਆ ਜਿਹੜੇ ਚੋਗੇ ਪਾ ਕੇ, ਧਰਮ ਦਾ ਪਹਿਨਾਵਾ ਪਾ ਕੇ, ਤਾਂ ਇੱਕ ਪਹਿਲੇ ਵਾਲਾ ਬਾਬਾ ਤਾਂ ਅਜੇ ਸੂਤ ਨਹੀਂ ਆਇਆ, ਤੇ ਇਸ ਕਿਸਮ ਦੇ ਲੋਕਾਂ ਤੋਂ ਠੱਗਣ ਤੋਂ ਬਚਿਆ ਜਾਵੇ ਸਾਹਿਬ। ਅਸਲ ਸ਼ਖਸੀਅਤ ਹੈ, ਉਹਨੂੰ ਪਛਾਣਨ, ਭਾਵੁਕ ਹੋ ਕੇ ਨਾ ਕਿਸੇ ਦੇ ਪਿੱਛੇ ਤੁਰ ਪੈਣ। ਪੰਜਾਬ ਦੀ ਭਾਈਚਾਰਕ ਸਾਂਝ, ਪੰਜਾਬ ਦੇ ਅੰਦਰ ਆਹ ਜ਼ਿੰਮੇਵਾਰੀ ਸਾਡੀ ਹੈ, ਇਹਨੂੰ ਬਚਾ ਕੇ ਰੱਖਾਂਗੇ।
ਇਸ ਦੌਰਾਨ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੀ ਮੀਡੀਆ ਨੂੰ ਸੰਬੋਧਨ ਕਰਦਿਆਂ ਸੂਬੇ ਵਿੱਚ ਨਸ਼ਿਆਂ, ਕਾਨੂੰਨ ਵਿਵਸਥਾ ਵਰਗੇ ਮੁੱਦਿਆਂ ਤੇ ਚਿੰਤਾ ਪ੍ਰਗਟਾਈ।